ਲੋਕ ਬਾਬਾ ਜੀ ਦੀ ਵਡਿਆਈ ਦੇ ਵਿੱਚ ਕਿਹਾ ਕਰਦੇ ਸਨ ਕਿ ਔਰੰਗਜ਼ੇਬ ਨੇ ਇੰਨੇ ਆਪਣੀ ਤਲਵਾਰ ਦੇ ਜ਼ੋਰ ਦੇ ਨਾਲ ਮੁਸਲਮਾਨ ਨਹੀਂ ਬਣਾਏ, ਜਿਤਨੇ ਬਾਬਾ ਜੀ ਨੇ ਆਪਣੇ ਉਪਦੇਸ਼ ਕਹਿਣੀ ਕਰਨੀ ਦੇ ਨਾਲ ਸਿੰਘ ਸਜਾ ਦਿੱਤੇ। ਦਮਦਮੀ ਟਕਸਾਲ ਦੇ ਸੱਤਵੇਂ ਮੁਖੀ ਸੰਤ ਬਾਬਾ ਦਇਆ ਸਿੰਘ ਜੀ ਬਹੁਤ ਹੀ ਭਜਨੀਕ ਰੂਹ ਸਨ। ਬੰਦਗੀ ਕਰਨ ਦੇ ਨਾਲ ਨਾਲ ਸਿੱਖੀ ਦਾ ਇਤਨਾ ਵੱਡਾ ਪ੍ਰਚਾਰ ਪ੍ਰਸਾਰ ਕੀਤਾ ਕਿ ਬੇਅੰਤ ਹੀ ਸੰਗਤਾਂ ਨੂੰ ਅੰਮ੍ਰਿਤ ਛਕਾਇਆ। ਜਿੱਥੇ ਬਾਬਾ ਜੀ ਸ੍ਰੀ ਦਰਬਾਰ ਸਾਹਿਬ ਵਿਖੇ ਗੁਰਬਾਣੀ ਦੀ ਕਥਾ ਕਰਿਆ ਕਰਦੇ ਸਨ, ਉੱਥੇ ਪਰਕਰਮਾ ਦੇ ਵਿੱਚ ਬੈਠ ਕੇ ਬਾਬਾ ਜੀ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਵੀ ਕਰਾਇਆ ਕਰਦੇ ਸਨ ਅਤੇ ਗੁਰਬਾਣੀ ਦੇ ਅਰਥ ਵੀ ਪੜ੍ਹਾਇਆ ਕਰਦੇ ਸਨ। ਪੁਰਾਣੇ ਮਾੜੇ ਕਰਮਾਂ ਕਰਕੇ ਬਾਬਾ ਜੀ ਦੇ ਪੁੱਤਰ ਪਾਸੋਂ ਇੱਕ ਵਾਰ ਕਤਲ ਹੋ ਗਿਆ। ਕਤਲ ਦੇ ਕਾਰਨ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਬਾਬਾ ਜੀ ਦੇ ਕੋਲ ਆ ਕੇ ਲੋਕ ਕਹਿਣ ਲੱਗੇ, ਤੁਹਾਡਾ ਇਸ ਵਿੱਚ ਕੀ ਕਹਿਣਾ ਹੈ? ਬਾਬਾ ਜੀ ਨੇ ਕਿਹਾ ਕਿ ਭਾਈ ਇਹ ਪੁਰਾਣੇ ਕਰਮ ਹਨ ਤੇ ਹੁਣ ਜੇ ਫਾਂਸੀ ਦੀ ਸਜ਼ਾ ਦਿੱਤੀ ਗਈ, ਉਹ ਭੁਗਤਣੀ ਹੀ ਪੈਣੀ ਹੈ। ਭਾਵ ਪੁੱਤਰ ਨੂੰ ਫਾਂਸੀ ਦੀ ਸਜ਼ਾ ਹੋ ਗਈ, ਪਰ ਬਾਬਾ ਜੀ ਦੇ ਸੀ ਮਨ ਦੇ ਵਿੱਚ ਪੁੱਤਰ ਦੇ ਪ੍ਰਤੀ ਸੰਸਾਰੀ ਮੋਹ ਨਹੀਂ ਸੀ। ਇਹ ਅਵਸਥਾ ਸੀ ਬਾਬਾ ਜੀ ਦੀ।